ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਵਾਰਾਂ ਭਾਈ ਗੁਰਦਾਸ ਜੀ ਦੀਆਂ ਲੜੀਵਾਰ ਸੰਥਿਆ ਕਰ ਰਹੇ ਹਾਂ ਤੇ ਵੀਹ ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਸਨ। ਵੀਹ ਪੌੜੀਆਂ ਦੀ ਸੰਥਿਆ YouTube ਦੀ ਪਲੇਲਿਸਟ ਦੇ ਵਿੱਚ ਪਈ ਹੋਈ ਹੈ। ਚਾਰ ਵਰਨ ਚਾਰ ਮਜ਼ਹਬਾਂ, ਮਜ਼ਹਬਾਂ ਇਕੱਠਾ ਪਾਠ ਹੈ। ਜੱਗ ਵਿੱਚ ਹਿੰਦੂ ਮੁਸਲਮਾਨ। ਭਾਈ ਗੁਰਦਾਸ ਜੀ ਕਹਿੰਦੇ ਜਗਤ ਵਿੱਚ ਹਿੰਦੂਆਂ ਦੇ ਚਾਰ ਵਰਨ ਤੇ ਮੁਸਲਮਾਨਾਂ ਦੇ ਚਾਰ ਮਜ਼ਹਬ ਹਨ। ਖੁਦੀ ਬਖੀਲ ਤਕਬਰੀ ਖਿੰਚੋ ਤਾਣ ਕਰੇਣ ਧਿੰਗਾਣੇ। ਧਿੰਗਾਣੇ ਗੰਗੇ ਦੀ ਆਵਾਜ਼ ਨੱਕ ਦੇ ਵਿੱਚ, ਧਿੰਗਾਣੇ। ਇਹ ਸਭੇ ਖੁਦੀ ਬਖੀਲੀ ਹੰਕਾਰ ਤੇ ਖਿੱਚਾ ਖਿੱਚੀ ਔਰ ਧੱਕੇ ਕਰਨ ਲੱਗ ਪਏ। ਗੰਗ ਬਨਾਰਸ ਹਿੰਦੂਆਂ, ਮੱਕਾ ਕਾਬਾ ਮੁਸਲਮਾਣੇ। ਕਹਿੰਦੇ ਹਿੰਦੂਆਂ ਗੰਗਾ ਤੇ ਕਾਂਸ਼ੀ ਮਿੱਥ ਲਈ, ਮੱਕਾ ਕਾਬਾ ਮੁਸਲਮਾਨਾਂ ਪੂਜਾ ਦਾ ਥਾਂ ਮੰਨ ਲਿਆ। ਸੁੰਨਤ ਮੁਸਲਮਾਨ ਦੀ ਤਿਲਕ ਜੰਜੂ ਹਿੰਦੂ ਲੁਭਾਣੇ। ਮੁਸਲਮਾਨਾਂ ਦੀ ਸੁੰਨਤ ਨਿਸ਼ਾਨੀ ਠਹਿਰੀ ਤੇ ਤਿਲਕ ਜੂ ਤਿਲਕ ਜੰਜੂ ਵਿਖੇ ਹਿੰਦੂ ਪ੍ਰੀਤ ਕਰਨ ਲੱਗੇ। ਰਾਮ ਰਹੀਮ ਕਹਾਏ ਦੇ ਇੱਕ ਨਾਮ ਦੋਏ ਰਾਹ ਭੁਲਾਣੇ। ਹਿੰਦੂਆਂ ਦਾ ਰਾਮ ਤੇ ਮੁਸਲਮਾਨਾਂ ਦਾ ਰਹੀਮ, ਇਹ ਨਾਮ ਜੋ ਇੱਕੋ ਹੈ, ਦੋ ਹੋ ਕੇ ਵੱਖਰੇ ਸਦੀਨ ਲੱਗੇ, ਭਾਵ ਤੇ ਭੁੱਲ ਦੇ ਨਾਲ ਦੋ ਅੱਡ ਅੱਡ ਰਸਤੇ ਬਣਾ ਲਏ। ਵੇਦ ਕਤੇਬ ਭੁਲਾਏ ਕੈ ਮੋਹੇ ਲਾਲਚ ਦੁਨੀਆ ਸੈਤਾਣੇ। ਦੋਵੇਂ ਜਣੇ ਵੇਦਾਂ ਤੇ ਕਿਤਾਬਾਂ ਨੂੰ ਭੁਲਾ ਕੇ ਸ਼ੈਤਾਨ ਹੋ ਕੇ ਦੁਨੀਆ ਦੇ ਲਾਲਚ ਵਿਖੇ ਫਸ ਗਏ। ਸੱਚ ਕਿਨਾਰੇ ਰਹਿ ਗਿਆ। ਕਹਿ ਮਰਦੇ ਬਾਹਮਣ ਮੌਲਾਣੇ। ਭਾਈ ਗੁਰਦਾਸ ਜੀ ਕਹਿੰਦੇ ਸੱਚ ਜਿਹੜਾ ਕਿਨਾਰੇ ਰਹਿ ਗਿਆ, ਬ੍ਰਾਹਮਣ ਤੇ ਮੌਲਵੀ ਆਪੋ ਵਿੱਚ ਹੀ ਕੁੱਕੜਾਂ ਦੇ ਵਾਂਗੂ ਖਹਿ ਖਹਿ ਕੇ ਮਰਨ ਲੱਗ ਪਏ। ਸਿਰੋਂ ਨਾ ਮਿਟੇ ਆਵਣ ਜਾਣੇ। ਇੱਕ ਚੌਰਾਸੀ ਦਾ ਕਹਿੰਦੇ ਆਵਾ ਗੌਣ ਕਿਸੇ ਦੇ ਸਿਰੋਂ ਨਾ ਮਿਟਿਆ। ਚਾਰੇ ਜਾਗੇ ਚਹੁ ਜੁਗੀ ਪੰਚਾਇਣ ਪ੍ਰਭ ਆਪੇ ਹੋਆ। ਕਹਿੰਦੇ ਚਹੁ ਜੁਗਾਂ ਵਿਖੇ ਚਾਰੇ ਜਾਗੇ, ਪਰਮੇਸ਼ਰ ਆਪ ਨਿਆਉ ਕਰਨ ਵਾਲਾ ਹੋਇਆ। ਆਪੇ ਪੱਟੀ ਕਲਮ ਆਪ, ਆਪੇ ਲਿਖਣ ਹਾਰਾ ਹੋਆ। ਭਾਈ ਗੁਰਦਾਸ ਜੀ ਕਹਿੰਦੇ ਪੱਟੀ ਲਿਖਣ ਤੇ ਲਿਖਾਰੀ ਰੂਪ ਵੀ ਆਪ ਹੀ ਬਣਿਆ। ਬਾਝ ਗੁਰੂ ਅੰਧੇਰ ਹੈ, ਖਹਿ ਖਹਿ ਮਰਦੇ ਬਹੁ ਬਿਧ ਲੋਆ। ਭਾਈ ਗੁਰਦਾਸ ਜੀ ਕਹਿੰਦੇ ਕਿ ਬਾਝ ਗੁਰੂ ਅੰਧੇਰ ਹੈ, ਖਹਿ ਖਹਿ ਮਰਦੇ ਬਹੁ ਬਿਧ ਲੋਆ, ਕਿਉਂਕਿ ਗੁਰੂ ਬਾਝ ਹਨੇਰਾ ਹੈ। ਲੋਕ ਬਹੁਤ ਭਾਂਤ ਦੀਆਂ ਜਿੱਦਾਂ ਦੇ ਵਿੱਚ ਹੀ ਲੜ ਲੜ ਕੇ ਮਰ ਜਾਂਦੇ ਹਨ। ਅੱਗੇ ਭਾਈ ਗੁਰਦਾਸ ਜੀ ਕਹਿੰਦੇ ਵਰਤਿਆ ਪਾਪ ਜਗੱਤਰ ਤੇ ਧੌਲ ਉਡੀਣਾ ਨਿਸ ਦਿਨ ਰੋਆ। ਕਹਿੰਦੇ ਅਤੇ ਜਗਤਪੁਰ ਪਾਪ ਵਰਤ ਰਿਹਾ ਹੈ ਤੇ ਧਰਮ ਰੂਪੀ ਧਵਲ ਉਦਾਸ ਹੋ ਕਰਕੇ ਰਾਤ ਦਿਨ ਕੁਰਲਾਉਂਦਾ ਹੈ।
ਬਾਝ ਦਇਆ ਬਲਹੀਣ ਹੋ, ਹਾਹੇ ਓੜਾ ਤੇ ਊੜੇ ਔਂਕੜ ਹੋ, ਹੋ ਹਾਏ ਓੜਾ ਹੋ, ਊੜੇ ਔਂਕੜ ਓ। ਇਸ ਦਾ ਉਚਾਰਨ ਇਸ ਤਰ੍ਹਾਂ ਕਰਨਾ ਹੈ, ਬਾਝ ਦਇਆ ਬਲਹੀਨ ਹੋ, ਨਿਗਰ ਚਲੋ ਰਸਾਤਲ ਟੋਆ। ਅਤੇ ਦਇਆ ਤੋਂ ਬਿਨਾਂ ਕਮਜ਼ੋਰ ਹੋ ਕੇ ਪਤਾਲ ਦੇ ਟੋਇਆਂ ਵਿਖੇ ਨਿਗਰਨ ਲੱਗਾ ਹੈ। ਕਹਿੰਦੇ ਖੜਾ ਇੱਕ ਤੇ ਪੈਰ ਤੇ ਪਾਪ ਸੰਗ ਬਹੁ ਭਾਰਾ ਹੋਆ। ਇੱਕ ਪੈਰ ਤੇ ਖੜੋਤਾ ਹੈ, ਪਾਪਾਂ ਦੇ ਨਾਲ ਕਹਿੰਦੇ ਭਾਰਾ ਹੋ ਗਿਆ। ਸਥੰਮੇ ਕੋਇ ਨਾ ਸਾਧ ਬਿਨ, ਸਾਧ ਨਾ ਦਿਸੈ ਜੱਗ ਵਿੱਚ ਕੋਆ, ਦਿਸੈ ਦਲਾਵਾਂ ਦੇ ਨਾਲ। ਕਹਿੰਦੇ ਸਾਧੂ ਤੋਂ ਬਾਝ ਉਸ ਨੂੰ ਕੋਈ ਸਹਾਰਾ ਨਹੀਂ ਦੇ ਸਕਦਾ ਤੇ ਸਾਧ ਜਗਤ ਵਿੱਚ ਕੋਈ ਨਜ਼ਰ ਨਹੀਂ ਆਉਂਦਾ। ਧਰਮ ਧੌਲ ਪੁਕਾਰੈ ਤਲੇ ਖੜੋਆ। ਇਸ ਲਈ ਕਹਿੰਦੇ ਧਰਮ ਰੂਪੀ ਬੈਲ ਧਰਤੀ ਹੇਠ ਤਲੇ ਖੜੋ ਕਰਕੇ ਹਾਲ ਬੌੜੀ ਕਰ ਰਿਹਾ ਹੈ। ਧਿਆਨ ਰੱਖਣਾ, ਪੁਕਾਰੈ ਦਲਾਵਾਂ ਦੇ ਨਾਲ, ਤਲੇ ਦਲਾਵਾਂ ਦੇ ਨਾਲ। ਧਰਮ ਧੌਲ ਪੁਕਾਰੈ ਤਲੇ ਖੜੋਆ। ਸੋ ਸੰਗਤ ਜੀ, ਆਪਣੇ ਬਾਈ ਪੌੜੀਆਂ ਹੋ ਗਈਆਂ ਨੇ, ਭੁੱਲਾਂ ਦੀ ਮਾਫੀ। ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ, ਹੋਰ ਵੀ ਸੰਗਤਾਂ ਜੋ ਘਰਾਂ ਦੇ ਵਿੱਚ ਬੈਠੀਆਂ ਲਾਹਾ ਲੈ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।